ਤਾਂ ਹੁਣ
ਕਿੱਦਾਂ ਹੋਇਆ?
ਪਤਾ ਹੀ ਨਹੀਂ ਸਾਨੂੰ।
ਬੰਦ ਹੋਣੀ ਚਾਹੀਦੀ ਵੀਰ ਜੀ ਚਾਈਨਾ ਡੋਰ। ਇੱਕ ਘੰਟਾ ਡੇਢ ਘੰਟਾ ਅਸੀਂ ਇਹਨੂੰ ਬ- ਬਚਾਉਂਦੇ ਰਹੇ, ਤੜਫਦਾ ਰਿਹਾ ਮੁੰਡਾ।
ਧੌਣ ਚ ਇਹ ਡੋਰ, ਇਹ ਤਾਂ ਡੋਰ ਫਿਰੀ ਆ, ਇਹ ਲਟ ਪਟਾਣਾ ਹੋਇਆ, ਲਤਾ ਲਮਕ ਗਿਆ ਸੜਕ 'ਚ।
ਕਿੰਨਾ ਕੁ ਔਖਾ ਹੋਇਆ ਪਿਆ ਲੋਕਾਂ ਦੇ ਲਈ ਚਾਈਨਾ ਡੋਰ ਦਾ ਇਸਤੇਮਾਲ ਬੰਦ ਕਰਨਾ। ਤੁਸੀਂ ਦੇਖ ਸਕਦੇ ਹੋ ਕਿ ਇਸ ਤਸਵੀਰਾਂ ਦੇ ਵਿੱਚ ਇੱਕ ਪਰਿਵਾਰ ਉਜੜ ਗਿਆ, ਕਿਉਂਕਿ ਇਹਨਾਂ ਦੇ ਇਕਲੌਤੇ ਪੁੱਤ ਦੇ ਗਲੇ ਦੇ ਉੱਪਰ ਚਾਈਨਾ ਡੋਰ ਫਿਰ ਗਈ। ਚੰਗਾ ਭਲਾ ਉਹ ਘਰ ਤੋਂ ਨਿਕਲਿਆ ਸੀ ਅਤੇ ਕੁਝ ਸਮੇਂ ਬਾਅਦ ਹੀ ਪਤਾ ਲੱਗਦਾ ਹੈ ਕਿ ਮੁੰਡਾ ਤੜਫ ਤੜਫ ਕੇ ਮਰ ਗਿਆ। ਤੁਸੀਂ ਸੋਚ ਕੇ ਦੇਖੋ ਕਿ ਕੋਈ ਕੰਚ ਵਰਗੀ ਚੀਜ਼ ਤੁਹਾਡੇ ਗਲੇ ਤੇ ਲੱਗ ਗਈ ਹੋਵੇ, ਤੁਸੀਂ ਰਸਤੇ ਤੋਂ ਹਸਪਤਾਲ ਜਾ ਰਹੇ ਹੋ ਤੇ ਕਿੰਨਾ ਦਰਦ ਮਹਿਸੂਸ ਕਰਦੇ ਹੋਵੋਗੇ। ਤੜਫ ਤੜਫ ਕੇ ਇਸੇ ਦੇ ਵਿੱਚ ਤੁਹਾਡੀ ਜਾਨ ਚਲੀ ਗਈ, ਕਿਉਂਕਿ ਤੁਹਾਡੇ ਕਦੇ ਗਲੇ ਦੀਆਂ ਨਸਾਂ ਕੱਟੀਆਂ ਜਾਂਦੀਆਂ ਨੇ ਅਤੇ ਕਦੇ ਸਰੀਰ ਦੇ ਉਸ ਹਿੱਸੇ ਤੇ ਡੂੰਘੀ ਸੱਟ ਵੱਜਦੀ ਹੈ ਜਿੱਥੇ ਜ਼ਿਆਦਾ ਖੂਨ ਵਹਿਣ ਤੋਂ ਬਾਅਦ ਤੁਹਾਡੀ ਜਾਨ ਚਲੀ ਜਾਂਦੀ ਹੈ। ਇਸ ਨੂੰ ਸਰੇਆਮ ਹੀ ਕਿਸੇ ਦੀ ਜਾਨ ਲੈਣਾ ਕਿਹਾ ਜਾਵੇਗਾ, ਕਿਉਂਕਿ ਪਾਬੰਦੀਆਂ ਦੇ ਬਾਵਜੂਦ ਵੀ ਨਾ ਤਾਂ ਦੁਕਾਨਾਂ ਵਾਲੇ ਹੀ ਹਟ ਰਹੇ ਨੇ ਜੋ ਕਿ ਚਾਈਨਾ ਡੋਰ ਨੂੰ ਵੇਚਦੇ ਨੇ ਅਤੇ ਨਾ ਹੀ ਉਹ ਲੋਕ ਹੀ ਆਪਣੀ ਅਕਲਾਂ ਨੂੰ ਹੱਥ ਮਾਰ ਰਹੇ ਨੇ ਜੋ ਇਸ ਨੂੰ ਖਰੀਦਦੇ ਨੇ, ਵਰਤਦੇ ਨੇ ਅਤੇ ਕਿਸੇ ਨਾ ਕਿਸੇ ਦਾ ਘਰ ਉਜਾੜ ਦਿੰਦੇ ਨੇ। ਲੋਹੜੀ ਵਾਲੇ ਦਿਨ ਤਿੰਨ ਭੈਣਾਂ ਦੇ ਇਕਲੌਤੇ ਭਰਾ ਦੀ ਜਾਨ ਗਈ ਹੈ, ਕਿਉਂਕਿ ਉਸਦੇ ਚਾਈਨਾ ਡੋਰ ਫਿਰ ਗਈ ਸੀ। ਚੰਗਾ ਭਲਾ ਮੁੰਡਾ ਘਰ ਤੋਂ ਨਿਕਲਿਆ ਸੀ ਅਤੇ ਕੁਝ ਸਮੇਂ ਬਾਅਦ ਹੀ ਮਾਂ ਸਮੇਤ ਪੂਰੇ ਪਰਿਵਾਰ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦਾ ਪੁੱਤ ਇਸ ਦੁਨੀਆ ਦੇ ਵਿੱਚ ਨਹੀਂ। ਦੱਸ ਦਈਏ ਕਿ ਇਹ ਸਾਰਾ ਮਾਮਲਾ ਅਜਨਾਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਜਵਾਨ ਮੁੰਡੇ ਦੀ ਜਾਨ ਚਾਈਨਾ ਡੋਰ ਦੇ ਕਾਰਨ ਗਈ ਹੈ। ਲੋਹੜੀ ਵਾਲੇ ਦਿਨ ਹੀ ਤਿੰਨ ਭੈਣਾਂ ਇਸ ਤਰ੍ਹਾਂ ਦੇ ਨਾਲ ਰੋਂਦੀਆਂ ਕੁਰਲਾਉਂਦੀਆਂ ਦੇਖੀਆਂ। ਸਰਕਾਰ ਅਤੇ ਪ੍ਰਸ਼ਾਸਨ ਦੇ ਦਾਅਵਿਆਂ ਦੇ ਬਾਵਜੂਦ ਵੀ ਇਹ ਸਭ ਕੁਝ ਹੋ ਰਿਹਾ ਹੈ। ਉੱਨੀ ਸਾਲ ਇਸ ਮੁੰਡੇ ਦੀ ਉਮਰ ਦੱਸੀ ਜਾ ਰਹੀ ਹੈ, ਜਿਸ ਦੀ ਹੁਣ ਚਾਈਨਾ ਡੋਰ ਦੇ ਕਾਰਨ ਜਾਨ ਗਈ ਹੈ। ਇਸ ਮੁੰਡੇ ਦਾ ਨਾਮ ਪਵਨਦੀਪ ਸਿੰਘ ਹੈ ਅਤੇ ਪੁੱਤਰ ਜਗੀਰ ਸਿੰਘ ਹੈ। ਆਪਣੇ ਪਿੰਡ ਭਲਾਂ ਵੱਲ ਨੂੰ ਜਾ ਰਿਹਾ ਸੀ ਕਿ ਰਸਤੇ ਦੇ ਵਿੱਚ ਥੋੜ੍ਹੀ ਹੀ ਦੂਰ ਤੇ ਜਾਂਦੇ ਸਮੇਂ ਚਾਈਨਾ ਡੋਰ ਉਸ ਦੇ ਉੱਪਰ ਫਿਰ ਗਈ, ਜਿਸ ਦੇ ਕਾਰਨ ਮੁੰਡੇ ਦੀ ਜਾਨ ਚਲੀ ਗਈ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਉਹ ਕਿੰਨਾ ਚਿਰ ਉਹਨਾਂ ਦੇ ਨਾਲ ਗੱਲਾਂ ਕਰਦਾ ਰਿਹਾ, ਪਰ ਕੋਈ ਵੀ ਸਹਾਇਤਾ ਕਰਨ ਦੇ ਲਈ ਨਹੀਂ ਆਇਆ। ਉਹਨਾਂ ਨੇ ਮੁੰਡੇ ਨੂੰ ਬਚਾ ਕੇ ਰੱਖਣ ਦੀ, ਜਗਾ ਕੇ ਰੱਖਣ ਦੀ ਕੋਸ਼ਿਸ਼ ਕੀਤੀ ਸੀ ਅਤੇ ਅੰਤ ਨੂੰ ਉਸ ਨੂੰ ਰੇਹੜੀ ਦੇ ਉੱਪਰ ਪਾ ਕੇ ਉਹ ਸਰਕਾਰੀ ਹਸਪਤਾਲ ਅਜਨਾਲਾ ਲੈ ਗਏ, ਜਿੱਥੇ ਰਸਤੇ ਦੇ ਵਿੱਚ ਹੀ ਮੁੰਡੇ ਨੇ ਦਮ ਤੋੜ ਦਿੱਤਾ। ਪਰਿਵਾਰਕ ਮੈਂਬਰਾਂ ਨੇ ਇਹ ਵੀ ਇਲਜ਼ਾਮ ਲਗਾਏ ਕਿ ਹਸਪਤਾਲ ਦੇ ਵੱਲੋਂ ਮ੍ਰਿਤਕ ਪਵਨਦੀਪ ਨੂੰ ਕੋਈ ਵੀ ਟ੍ਰੀਟਮੈਂਟ ਨਹੀਂ ਦਿੱਤਾ ਗਿਆ ਅਤੇ ਮਰਨ ਤੋਂ ਕਾਫੀ ਚਿਰ ਬਾਅਦ ਉਸ ਦੀ ਈ ਸੀ ਜੀ ਕੀਤੀ ਗਈ। ਪਰਿਵਾਰਕ ਮੈਂਬਰਾਂ ਦੇ ਵੱਲੋਂ ਹਸਪਤਾਲ ਕਰਮਚਾਰੀਆਂ ਦੇ ਨਾਲ ਵੀ ਬਹਿਸਬਾਜ਼ੀ ਕਰਨ ਦੀਆਂ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ। ਯਕੀਨਨ ਇਸ ਸਮੇਂ ਪਰਿਵਾਰ ਡੂੰਘੇ ਸਦਮੇ ਦੇ ਵਿੱਚ ਸੀ ਅਤੇ ਮੌਕੇ ਤੇ ਇੱਥੇ ਪੁਲਿਸ ਨੂੰ ਵੀ ਬੁਲਾਉਣਾ ਪਿਆ। ਪੁਲਿਸ ਥਾਣਾ ਅਜਨਾਲਾ ਦੇ ਐਡੀਸ਼ਨਲ ਐਸਐਚਓ ਲਖਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਫਿਲਹਾਲ ਅਣਪਛਾਤੇ ਵਿਅਕਤੀ ਦੇ ਵਿਰੁੱਧ ਮਾਮਲਾ ਦਰਜ ਕੀਤਾ ਗਿਆ ਹੈ। ਬਾਅਦ ਦੇ ਵਿੱਚ ਉਹਨਾਂ ਦੀ ਪਛਾਣ ਕੀਤੀ ਜਾਵੇਗੀ ਅਤੇ ਨਾਮਜ਼ਦ ਕੀਤਾ ਜਾਵੇਗਾ, ਜਿਨ੍ਹਾਂ ਦੇ ਕਾਰਨ ਇਹ ਮਾੜੀ ਘਟਨਾ ਇਸ ਪਰਿਵਾਰ ਦੇ ਨਾਲ ਹੋਈ ਹੈ।
ਉਹ ਸਟਾਫ ਮੈਂਬਰ ਤੇ ਭੈਣ, ਉਹ ਸਟਾਫ ਮੈਂਬਰ ਇੱਥੇ ਆ ਗਿਆ ਵਾ।
ਘਰੋਂ ਡੱਕਦੇ ਰਹੇ ਆ। ਆਏ ਆਏ ਆਏ, ਪਤਾ ਹੀ ਨਹੀਂ ਸਾਨੂੰ, ਸਾਡੇ ਕੋਲ ਤਾਂ ਜੇ ਹੁਣੇ ਹੀ ਘਰੋਂ ਨਿਕਲ ਕੇ ਆਇਆ। ਆਏ ਆਏ ਆਏ, ਪੈਟਰੋਲ ਪੰਪ ਵਾਲਿਆਂ ਸਾਨੂੰ ਦੱਸਿਆ ਡੋਰ ਫਿਰੀ ਆ, ਸਾਨੂੰ ਕਿਸੇ ਗੱਲ ਦਾ ਪਤਾ ਨਹੀਂ। ਆਏ ਆਏ, ਉਮਰ ਸਾਰੀ ਚੌਦਾਂ ਪੰਦਰਾਂ ਸਾਲ ਆ।
ਕਿੰਨੀ ਉਮਰ ਕਿੰਨੀ ਇਹਦੀ?
ਆਏ ਆਏ ਆਏ।
ਧੌਣ ਚ ਡੋਰ, ਇਹ ਤਾਂ ਡੋਰ ਫਿਰੀ ਆ, ਐ ਲਟ ਪਟਾਣਾ ਹੋਇਆ, ਲਤਾ ਲਮਕ ਗਿਆ ਸੜਕ 'ਚ,
ਤੜਫਦਾ ਰਿਹਾ।
ਤੜਫਦਾ ਰਿਹਾ।
ਬੰਦ ਹੋਣੀ ਚਾਹੀਦੀ ਵੀਰ ਜੀ ਚਾਈਨਾ ਡੋਰ। ਇੱਕ ਘੰਟਾ ਡੇਢ ਘੰਟਾ ਅਸੀਂ ਇਹਨੂੰ ਬ- ਬਚਾਉਂਦੇ ਰਹੇ, ਤੜਫਦਾ ਰਿਹਾ ਮੁੰਡਾ। ਕਿਸੇ ਨੇ ਹੈਲਪ ਨਹੀਂ ਕੀਤੀ। ਐਂਬੂਲੈਂਸ ਨੂੰ ਫੋਨ ਕੀਤਾ, ਉਹ ਵੀ ਨਹੀਂ ਆਈ। ਇੱਥੇ ਲੈ ਕੇ ਆਏ ਰੇਹੜੀ ਤੇ, ਇੱਥੇ ਵੀ ਇਹਨਾਂ ਨੇ ਹੱਥ ਨਹੀਂ ਪਾਇਆ ਕਿਸੇ ਨੇ, ਕਿਸੇ ਨੇ ਨਹੀਂ ਪਾਇਆ ਇੱਥੇ ਹੱਥ।
ਸਰ, ਮੈਂ ਬੱਸ ਵਿੱਚ ਸੀ ਤੇ ਬੱਸ ਵਿੱਚ ਜਦੋਂ ਮੈਂ ਦੇਖਿਆ ਤੇ ਮੈਂ ਉਗਰੋਲ ਫੱਡੇ ਵਿੱਚ ਉਤਰ ਕੇ ਆਈ ਆ। ਉਤਰ ਕੇ ਫਿਰ ਮੈਂ ਕਿਸੇ ਕੋਲ ਲਿਫਟ ਮੰਗੀ ਆ ਤੇ ਫਿਰ ਮੈਂ ਇੱਥੇ ਆਈ ਆ ਤੇ ਇੰਨੇ ਚ ਨੂੰ ਲੈ ਗਏ ਸੀ। ਫਿਰ ਮੈਂ ਇੱਥੇ ਆਣ ਕੇ ਹਸਪੀਟਲ ਆਈ ਆ। ਜਦੋਂ ਮੈਂ ਉਦੋਂ ਦਾ ਮੈਂ ਕੋਈ ਡਾਕਟਰ ਨਹੀਂ ਦੇਖਿਆ। ਹੁਣ ਵੀ ਇਹ ਕਹੀ ਜਾ ਰਹੇ ਆ ਕਿ ਹਾਂ ਕੋਈ ਆਇਆ ਸੀ, ਆਇਆ ਸੀ, ਲੇਕਿਨ ਉਹਨਾਂ ਦੇ ਫੈਮਿਲੀ ਮੈਂਬਰ ਕਹਿ ਰਹੇ ਕਿ ਕੋਈ ਨਹੀਂ ਆਇਆ। ਸ- ਹਾਂਜੀ, ਨਹੀਂ ਸਰ, ਇਹ ਗੱਲ ਦਾ ਰਸ- ਰਸਤੇ 'ਤੇ ਠੀਕ ਸੀ, ਪਰ ਬਾਅਦ ਜਦੋਂ ਦੇ ਇਹ ਆਂਦੇ, ਕਹਿੰਦੇ ਡੈੱਡ ਹੋ ਗਏ, ਸਿੱਧਾ ਫੈਮਿਲੀ ਮੈਂਬਰ ਦੇ ਸਾਹਮਣੇ ਕਹਿ ਰਿਹਾ।
ਰਸਤੇ 'ਚ ਜਿੰਦਾ
ਤੁਸੀਂ ਇਹ ਮਾਹੌਲ ਵੇਖੋ, ਤੁਸੀਂ ਇਹ ਸੋਚੋ ਕਿ ਉਹਨਾਂ ਦੀ ਫੈਮਿਲੀ ਕੀ ਬੀਤ ਰਹੀ ਆ। ਹੁਣ ਜੇ ਅਸੀਂ ਬੋਲਾਂਗੇ ਤੇ ਸਾਨੂੰ ਇਹ ਕਹਿਣਗੇ ਕਿ ਤੁਸੀਂ ਗਲਤ ਜੇ। ਮੈਂ ਸਰ ਕਹਿੰਦੀ ਕਿ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਬਾਕੀ ਗੱਲ ਬਾਅਦ ਦੀ। ਪਰ ਇਹ ਸ- ਦੂਜੀ ਗੱਲ ਇਹ ਕਿ ਉਹਨਾਂ ਦੀ ਫੈਮਿਲੀ ਕਹਿੰਦੇ ਪੋਸਟਮਾਰਟਮ ਨਹੀਂ ਹੋਣਾ ਤੇ ਨਾ ਪੋਸਟਮਾਰਟਮ ਕਰਾਉਣਾ ਆ।
ਕੋਈ ਹੈਲਪ ਨਹੀਂ ਕੀਤੀ।
ਜੇ ਪੋਸਟਮਾਰਟਮ ਧੱਕੇ ਨਾ ਕਰਦੇ ਆ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਏਗੀ। ਤੇ ਇੱਥੇ ਮੈਂ ਬੋਲਾਂਗੀ, ਭਾਵੇਂ ਮੈਨੂੰ ਅੱਗੇ ਖੜੀ ਕਰਨਗੇ, ਮੈਂ ਇਹਨਾਂ ਸਖਤ ਤੇ ਸਖਤ ਕਾਰਵਾਈ ਕਰਾਂਗੀ, ਭਾਵੇਂ ਮੈਂ ਇਹਨਾਂ ਦੀ ਫੈਮਿਲੀ ਮੈਂਬਰ ਨਹੀਂ ਵੀ ਆ, ਕਿਉਂਕਿ ਸਰ ਮੇਰਾ ਦਿਲ ਇਦਾਂ ਦਾ ਕਿ ਮੈਂ ਕਦੇ ਵੀ ਮੇਰੇ ਸਾਹਮਣੇ ਕੁਝ ਹੁੰਦਾ ਹੋਏਗਾ।
ਹੈ ਜੀ। ਇਹ ਵੀ ਸਾਡਾ ਜੋ ਆਇਆ ਜੀ ਭਲੇ ਪਿੰਡ ਦਾ ਵਸਨੀਕ ਹੈ ਜੀ, ਤੇ ਇਦਾਂ ਹੀ ਕੋਈ ਆਪਣਾ ਨਿੱਜੀ ਕੰਮ ਵਾਸਤੇ ਇੱਥੇ ਆਇਆ ਸੀ।
ਸਾਹਮਣੇ ਗੱਲ ਵੇਖ।
ਹਾਂਜੀ, ਤੇ ਇਹਦੇ ਵਿੱਚ ਜਦੋਂ ਇਹ ਮਤਲਬ ਜਾ ਰਿਹਾ ਸੀ ਆਪਣੇ ਘਰ ਨੂੰ, ਉਹ ਜਿਹੜੀ ਅੱਜ ਕੱਲ ਚਾਈਨਾ ਡੋਰ, ਗੱਟੂ ਵਗੈਰਾ ਚੱਲਦੇ ਪਏ ਆ, ਉਹਦੇ ਨਾਲ ਇਹਦੇ ਗਲ ਦੇ ਵਿੱਚ ਫਿਰਨ ਦੇ ਨਾਲ ਲੜਕੇ ਦੀ ਡੈਥ ਹੋ ਗਈ ਆ ਜੀ। ਡੋਰ ਕਾਫੀ ਜ਼ਿਆਦਾ ਫਿਰ ਗਈ ਆ। ਉਹਨੂੰ ਇੱਥੇ ਹਸਪੀਟਲ ਦੇ ਵਿੱਚ ਲੈ ਕੇ ਆਏ ਜਦੋਂ, ਤੇ ਡਾਕਟਰਾਂ ਨੇ ਕਾਫੀ ਦੇਰ ਤੱਕ ਤੇ ਉਹਨਾਂ ਨੇ ਨਹੀਂ ਚੈੱਕ ਕੀਤਾ। ਇਹ ਗੱਲ ਦੀ ਵੀ ਥੋੜਾ ਸਾਨੂੰ ਗਿਲਾ ਆ, ਪਰ ਅਸੀਂ ਸਰਕਾਰਾਂ ਅੱਗੇ ਬੇਨਤੀ ਕਰਦੇ ਆ, ਚਲੋ ਅਸੀਂ ਗਰੀਬ ਪਰਿਵਾਰ ਆ।
ਤੁਹਾ- ਤੁਹਾਡੇ ਕੀ ਲੱਗਦੇ ਸੀ?
ਸਾਡੇ ਵੀ ਗੁਆਂਢੀ, ਸਾਡੇ ਵਸਨੀਕ, ਸਾਡੇ ਚਾਚਾ ਜੀ ਦਾ ਬੇਟਾ ਆ ਜੀ।
ਕਿੰਨੇ ਭੈਣ ਭਰਾ ਸੀ?
ਇਹ ਜੀ ਕੱਲਾ ਕੱਲਾ ਸੀ ਤੇ ਤਿੰਨ ਇਹਦੀਆਂ ਭੈਣਾਂ ਵਾ ਤੇ ਕੱਲਾ ਕੱਲਾ ਸੀ।
ਤੁਹਾਨੂੰ ਕਿਵੇਂ ਪਤਾ ਲੱਗਾ?
ਸਾਨੂੰ ਇੱਥੇ ਫੋਨ ਗਿਆ ਜੀ ਇਹਦੇ ਮੁੰਡੇ ਦਾ ਕਿ ਇਹਦਾ ਮਤਲਬ ਗਲ ਦੇ ਵਿੱਚ ਡੋਰ ਫਿਰ ਗਈ ਆ, ਤੇ ਅਸੀਂ ਆ ਕੇ ਵੇਖਿਆ ਤੇ ਘਰੋਂ ਇਹ ਇੱਥੇ ਨਾਲੇ ਕਿਤੇ ਕੰਮ ਆਇਆ ਸੀ ਇਹ, ਤੇ ਜਦੋਂ ਵਾਪਸ ਜਾ ਰਿਹਾ ਤੇ ਉਦੋਂ ਇਹਦੇ ਗਲ ਦੇ ਵਿੱਚ ਡੋਰ ਫਿਰ ਗਈ।
ਹੂੰ। ਘਰੋਂ ਕਿਸੇ ਕੰਮ ਗਿਆ ਸੀ? ਹੂੰ। ਕਰਦਾ ਕੀ ਸੀ ਵੀਰ?
ਮਿਹਨਤ ਮਜ਼ਦੂਰੀ ਕਰਦਾ ਜੀ ਵੀਰ।
ਅੱਜ ਲੋਹੜੀ ਵਾਲੇ ਤਿਉਹਾਰ ਦੇ
ਕੀ ਮੰਗ ਕੀ ਕਰਦੇ?
ਅਸੀਂ ਸਰਕਾਰ ਅੱਗੇ ਮੰਗ ਕਰਦੇ ਹਾਂ ਜੀ, ਜਦੋਂ ਸਾਡੇ ਚਲੋ ਜਦੋਂ ਇੱਥੇ ਆਈਦਾ ਅਸੀਂ ਹਸਪਤਾਲਾਂ ਦੇ ਵਿੱਚ ਤੇ ਪਰ ਸਾਡੇ ਨਾਲ ਇਦਾਂ ਬੇਇਨਸਾਫੀ ਨਹੀਂ ਹੋਣੀ ਚਾਹੀਦੀ।
ਉੱਤੇ ਅੱਜ
ਕੋਈ ਡਾਕਟਰ ਨਹੀਂ ਮਿਲਿਆ, ਕਿਸੇ ਨੇ ਇਹਨੂੰ ਚੈੱਕ ਨਹੀਂ ਕੀਤਾ, ਤੜਫਦਾ ਰਿਹਾ ਬਾਹਰ। ਇਸ ਗੱਲ ਦਾ ਸਾਨੂੰ ਬੜਾ ਗਿਲਾ ਹੈ ਜੀ। ਅਸੀਂ ਸਰਕਾਰਾਂ ਅੱਗੇ ਬੇਨਤੀ ਕਰਦੇ ਹਾਂ।
ਲੱਗਦਾ ਕਿ ਅੱਜ
ਤੁਸੀਂ ਕਹਿੰਦੇ ਹੋ ਜੀ ਅਸੀਂ ਇਦਾਂ ਵੇਖੋ ਕਿੱਡੇ ਕਿੱਡੇ ਤਗੜੇ ਹਸਪਤਾਲ ਪਾਏ, ਪਰ ਹਸਪਤਾਲਾਂ ਦੇ ਵਿੱਚ ਪਾਉਣ ਦੇ ਨਾਲ ਸਾਨੂੰ ਕੋਈ ਫਾਇਦਾ ਨਹੀਂ ਹੈ। ਕਿਉਂ? ਕਿਉਂਕਿ ਇੱਥੇ ਡਾਕਟਰ ਤੇ ਕੋਈ ਮਿਲਦਾ ਨਹੀਂ, ਕਿਸੇ ਨੇ ਉਹਨੂੰ ਚੈੱਕ ਹੀ ਨਹੀਂ ਕੀਤਾ। ਵੀਹ ਮਿੰਟ, ਤੀਹ ਮਿੰਟ, ਅੱਧਾ।
ਨੌਜਵਾਨ ਡੈਥ ਕੀ ਨਾਲ?
ਇਹ ਜੀ ਅੱਜ ਇੱਥੋਂ ਹੀ ਨਾਲੇ ਤੋਂ ਜਾ ਰਿਹਾ ਸੀ ਆਪਣੇ ਪਿੰਡ ਭਲਾ ਪਿੰਡ ਨੂੰ ਜੀ। ਇਹਦਾ ਨਾਂ ਹੈਗਾ ਜੀ ਪਵਨਦੀਪ ਸਿੰਘ, ਪੁੱਤਰ ਜਗੀਰ ਸਿੰਘ, ਵਾਸੀ ਭਲਾ ਭਲਾ ਪਿੰਡ। ਉਮਰ ਹੈਗੀ ਇਹਦੀ ਵੀਹ ਸਾਲ ਜੀ। ਇਹਦੇ ਗਲ 'ਚ ਜਿਹੜੀ ਇਹ ਚਾਈਨਾ ਡੋਰ ਫਿਰ ਗਈ ਹੈ ਜੀ, ਉਸਦੇ ਨਾਲ ਹੀ ਇਹਦੀ ਮੌਤ ਹੋ ਗਈ ਹੈ ਜੀ। ਠੀਕ ਹੈ ਜੀ। ਇਹ ਕਹੇ ਕੱਲਾ ਕੱਲਾ ਹੈਗਾ ਆ, ਇਹਦੀਆਂ ਤਿੰਨ ਭੈਣਾਂ ਆ ਜੀ।
ਠੀਕ।
ਇਹ ਗਰੀਬ ਪਰਿਵਾਰ ਨਾਲ ਇਹ ਸੰਬੰਧ ਰੱਖਦਾ ਜੀ।
ਲੋੜੀਂਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਹਾਂ, ਉਹ ਉਹ ਕਾਰਵਾਈ ਜਿਹੜੀ ਆ ਹੋ ਰਹੀ ਹੈ ਜੀ।